ਔਰ ਸਾਰਿਆਂ ਦਾ ਸਤਿਕਾਰ ਕਰਦਾ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਹੁਣੇ ਗੁਰਦਾਸ ਮਾਨ ਪਹੁੰਚੇ ਨੇ, ਗੁਰਦਾਸ ਮਾਨ ਹੁਣੇ ਹੀ ਪਹੁੰਚੇ ਨੇ, ਗੁਰਦਾਸ ਮਾਨ ਹੁਣੇ ਹੀ ਪਹੁੰਚੇ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਤੇ ਉੱਥੇ ਪੰਮੀ ਬਾਈ ਮੀਡੀਆ ਨੂੰ ਸੰਬੋਧਨ ਕਰ ਰਹੇ ਨੇ।
ਉਸ ਰੰਗਲੇ ਸੱਜਣ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨ ਲਈ ਇੱਥੇ ਪਹੁੰਚੇ ਹਾਂ ਉਹਨਾਂ ਦੇ ਪਿੰਡ। ਸੱਚ ਪੁੱਛਦੇ ਹੋ, ਇੰਨਾ ਕੁ ਮਨ 'ਚ ਅਫਸੋਸ ਹੈ ਕਿ ਜਿਹੜਾ ਬੱਚਾ ਤੁਹਾਡੇ ਕੋਲੇ ਕੰਮ ਕਰ ਚੁੱਕਿਆ ਹੋਵੇ ਤੇ ਉਹ ਚੜ੍ਹਦੀ ਉਮਰੇ ਰੁਖਸਤ ਹੋ ਜੇ, ਉਹ ਇਕੱਲਾ ਅਫਸੋਸ ਉਹਦੇ ਪਰਿਵਾਰ ਨੂੰ ਨਹੀਂ ਹੁੰਦਾ, ਪੂਰੇ ਸਮਾਜ ਨੂੰ ਹੁੰਦਾ। ਸੋ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਨ ਪਹੁੰਚੇ ਹਾਂ। ਹਜ਼ਾਰਾਂ ਦੀ ਗਿਣਤੀ 'ਚ ਲੋਕ ਅੱਜ ਪਿੰਡ 'ਚ ਉਹਨੂੰ ਸ਼ਰਧਾਂਜਲੀ ਅਰਪਣ ਕਰਨ ਆ ਰਹੇ ਨੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਤੇ ਉਹਨਾਂ ਦੀ ਬੱਚੀ ਨੂੰ ਬਲ ਬਖਸ਼ੇ ਕਿ ਉਹ ਇਸ ਸਦਮੇ ਨੂੰ ਸਹਿ ਸਕਣ। ਬਸ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਸਵੀਰਾਂ ਦੇਖ ਰਹੇ ਹੋ, Rajvir Jawanda ਦੀ ਅੰਤਿਮ ਅਰਦਾਸ ਹੋ ਰਹੀ ਹੈ ਪਿੰਡ ਪੋਨਾ ਵਿਖੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਲੋਕ ਪਹੁੰਚੇ ਨੇ ਦੇਸ਼ਾਂ ਵਿਦੇਸ਼ਾਂ ਤੋਂ, ਪੂਰੇ ਦੇਸ਼ ਤੋਂ, ਵੱਖ-ਵੱਖ ਕੋਨੇ ਤੋਂ punjabi ਮਿਊਜ਼ਿਕ ਨੂੰ ਪਿਆਰ ਕਰਨ ਵਾਲੇ, ਤੇ ਉੱਥੇ ਹੀ punjabi ਮਿਊਜ਼ਿਕ ਇੰਡਸਟਰੀ ਦੇ ਕਲਾਕਾਰ ਵੀ ਪਹੁੰਚ ਰਹੇ ਨੇ ਲਗਾਤਾਰ।
Rajvir Jawanda ਦੇ ਮਾਤਾ ਜੀ ਜੋ ਕਿ ਪਹੁੰਚ ਗਏ ਨੇ।
ਹਾਲਾਂਕਿ 11 ਵਜੇ ਦਾ ਸਮਾਂ ਹੈ ਤੇ ਹਾਲੇ ਸਮਾਂ ਵੀ ਨਹੀਂ ਹੋਇਆ, ਪਰ ਹੁਣ ਤੋਂ ਹੀ ਵੱਡਾ ਇਕੱਠ ਹੈ, ਕਲਾਕਾਰ ਵੀ ਪਹੁੰਚ ਰਹੇ ਨੇ। Rajvir Jawanda ਦੇ ਮਾਤਾ ਜੀ ਆ ਹੁਣੇ ਪਹੁੰਚੇ ਨੇ, ਤੁਸੀਂ ਦੇਖਿਆ, ਤੇ ਨਾਲ ਹੀ ਐਮੀ ਵਿਰਕ ਪਹੁੰਚੇ ਨੇ ਹੁਣੇ।
ਐਮੀ ਵਿਰਕ ਪਹੁੰਚ ਚੁੱਕੇ ਨੇ।
ਇਸ ਤੋਂ ਇਲਾਵਾ ਹਰਭਜਨ ਮਾਨ ਤੇ ਹੋਰ ਵੀ ਵੱਡੇ ਵੱਡੇ ਕਲਾਕਾਰ ਇਸ ਮੌਕੇ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਹੌਸਲਾ ਦੇਣ ਦੇ ਲਈ ਪਹੁੰਚੇ ਨੇ।
ਜਸਵਿੰਦਰ Rajvir Jawanda ਦੇ
ਉੱਥੇ ਆਮ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਕੱਲ੍ਹ ਤੋਂ ਹੀ ਵੱਡਾ ਇਕੱਠ ਸੀ। ਕੱਲ੍ਹ ਵੀ ਤੁਸੀਂ ਜਿਨ੍ਹਾਂ ਨੇ ਵੀਡੀਓ ਦੇਖੀਆਂ ਹੋਣਗੀਆਂ, ਤੁਹਾਨੂੰ ਦਿਖਾਇਆ ਸੀ ਕਿ ਕਿੰਨਾ ਵੱਡਾ ਇਕੱਠ ਉਹਨਾਂ ਦੇ ਘਰ ਕੱਲ੍ਹ ਤੋਂ ਹੀ ਹੋ ਰਿਹਾ ਸੀ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਇਸ ਤਰ੍ਹਾਂ ਸਮਝ ਰਿਹਾ ਜਿਵੇਂ ਉਹਨਾਂ ਦੇ ਪਰਿਵਾਰਕ ਜੀਅ ਦੀ ਮੌਤ ਹੋਈ ਹੋਵੇ। ਹੁਣੇ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ ਪਹੁੰਚੇ ਨੇ ਤੇ ਹੋਰ ਵੀ ਕਲਾਕਾਰ ਤੁਸੀਂ ਅੱਗੇ ਦੇਖੋਗੇ, ਜੋ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਛੋਟਾ ਵੱਡਾ ਕਲਾਕਾਰ ਪਰਿਵਾਰ ਦੇ ਨਾਲ ਜਿੱਥੇ ਦੁੱਖ ਮਨਾਉਣ ਦੇ ਲਈ ਪਹੁੰਚਿਆ, ਉੱਥੇ ਇਸ ਮੌਕੇ ਵੱਡਾ ਇਕੱਠ ਹੈ ਤੇ ਹਰ ਕੋਈ ਭਾਵੁਕ ਹੈ। ਹਰਭਜਨ ਮਾਨ ਤਾਂ ਰੋਂਦੇ ਵੀ ਦਿਖਾਈ ਦਿੱਤੇ।
ਹਰਭਜਨ ਮਾਨ ਜੀ ਪਹੁੰਚ ਚੁੱਕੇ ਨੇ।
Rajvir Jawanda ਦਾ। ਸੋ ਤੁਸੀਂ ਦੇਖ ਸਕਦੇ ਹੋ ਜਸ ਬਾਜਵਾ ਜੀ ਪਹੁੰਚ ਚੁੱਕੇ ਨੇ। ਜਸ ਬਾਜਵਾ ਜੀ ਪਹੁੰਚ ਚੁੱਕੇ ਨੇ। ਰੇਸ਼ਮ ਸਿੰਘ ਅਨਮੋਲ ਪਹੁੰਚ ਚੁੱਕੇ ਨੇ। ਸੋ ਤੁਸੀਂ ਦੇਖ ਸਕਦੇ ਹੋ ਮਨਕੀਰਤ ਔਲਖ ਵੀ ਪਹੁੰਚ ਚੁੱਕੇ ਹਨ। ਜੀਤ ਬਾਵਾ ਪਹੁੰਚ ਗਏ ਹਨ ਆਪਣੇ ਦੋਸਤ। ਉਹ ਦੇਖ ਸਕਦੇ ਹੋ ਵਿਕਰਮ ਸਾਹਨੀ ਕੋਈ MP ਵੀ ਪਹੁੰਚ ਚੁੱਕੇ ਨੇ, ਜਿਨ੍ਹਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਹ ਹੋਸਪਿਟਲ ਦਾ ਬਿੱਲ ਤਾਰਨਗੇ।
ਆਰਨੇ ਤੋਂ ਪਹੁੰਚੇ ਹੋਣੀ। ਸੋ ਲਗਾਤਾਰ ਕਲਾਕਾਰਾਂ ਦਾ ਤੇ ਰਾਜਨੀਤਿਕ ਸਮਾਜਿਕ ਲੋਕਾਂ ਦਾ ਕਾਫਲਾ ਪਹੁੰਚ ਰਿਹਾ ਤੇ ਹੁਣੇ ਹੀ ਆਰਨੇ ਤੋਂ ਪਹੁੰਚੇ ਨੇ। ਇਸ ਤੋਂ ਪਹਿਲਾਂ ਵੀ ਮਿਊਜ਼ਿਕ ਇੰਡਸਟਰੀ ਤੋਂ ਕਈ ਕਲਾਕਾਰ ਪਹੁੰਚ ਚੁੱਕੇ ਨੇ, ਪਹੁੰਚ ਰਹੇ ਨੇ ਲਗਾਤਾਰ, ਕਿਉਂਕਿ ਹਰ ਕੋਈ ਇਸ ਸਮੇਂ ਸ਼ਰਧਾਂਜਲੀ ਦੇਣ ਦੇ ਲਈ ਪਹੁੰਚ ਰਿਹਾ ਹੈ Rajvir Jawanda ਨੂੰ।
ਆ ਰਹੇ ਨੇ ਤਾਂ ਹੁਣੀ ਪਹੁੰਚੇ ਨੇ, ਕਿਉਂਕਿ ਕਹਿ ਸਕਦੇ ਹਾਂ ਕਿ Rajvir Jawanda ਉਹ ਕਲਾਕਾਰ ਹੈ ਜਿਹਨੂੰ ਹਰ ਕੋਈ ਕਲਾਕਾਰ, ਛੋਟਾ ਵੱਡਾ, ਨਵਾਂ ਪੁਰਾਣਾ, ਜਿਹੜਾ ਵੀ ਹੋਵੇ, ਪਿਆਰ ਕਰਦਾ ਹੈ। ਸੋ ਅੱਜ ਸਾਰੇ ਕਲਾਕਾਰ ਇਸ ਮੌਕੇ ਪਹੁੰਚ ਰਹੇ ਨੇ Rajvir Jawanda ਦੀ ਇਸ ਅੰਤਿਮ ਅਰਦਾਸ ਦੇ ਵਿੱਚ। ਸੋ ਲਗਾਤਾਰ ਕਲਾਕਾਰਾਂ ਦਾ, ਲੋਕਾਂ ਦਾ ਆਉਣਾ ਜਾਰੀ ਹੈ ਆਪਣੇ ਉਸ ਮਹਿਬੂਬ ਕਲਾਕਾਰ ਨੂੰ ਸ਼ਰਧਾਂਜਲੀ ਦੇਣ ਦੇ ਲਈ। ਅਤੇ ਉੱਥੇ ਹੀ ਇੱਕ ਸਵਾਲ ਵੀ ਇਸ ਮੌਕੇ ਲੋਕਾਂ ਦੇ ਦਿਲਾਂ ਦੇ ਵਿੱਚ ਹੈ ਕਿ ਜਿਵੇਂ ਪਹਿਲਾਂ ਇੱਕ ਵੱਡਾ ਘਾਟਾ ਜਦੋਂ punjab ਨੂੰ ਪਿਆ ਸੀ ਸਿੱਧੂ ਮੂਸੇਵਾਲੇ ਦੇ ਰੂਪ ਦੇ ਵਿੱਚ, ਤਾਂ ਉਹਨਾਂ ਦੇ ਪਰਿਵਾਰ ਵੱਲੋਂ ਹਾਲੇ ਤੱਕ ਵੀ ਲਗਾਤਾਰ ਗੀਤ ਰਿਲੀਜ਼ ਕੀਤੇ ਜਾ ਰਹੇ ਨੇ ਅਤੇ ਹਮੇਸ਼ਾ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਸਿੱਧੂ ਮੂਸੇਵਾਲੇ ਨੂੰ ਹਮੇਸ਼ਾ ਘੱਟੋ ਘੱਟ 15-20 ਸਾਲ ਤੱਕ ਤਾਂ ਜਿਉਂਦਾ ਰੱਖਣਗੇ, ਇੰਨੇ ਗੀਤ ਪਏ ਨੇ। ਸੋ ਇਹ ਸਵਾਲ ਲੋਕਾਂ ਦਾ ਇੱਥੇ ਵੀ ਕਹਿਣਾ ਕਿ Rajvir Jawanda ਦੇ ਵੀ ਕੀ ਗੀਤ ਉਸੇ ਤਰ੍ਹਾਂ ਹੀ ਪਰਿਵਾਰ ਰਿਲੀਜ਼ ਕਰਦਾ ਰਹੇਗਾ? ਇਸ ਬਾਰੇ ਵੀ ਕਾਫੀ ਸਵਾਲ ਨੇ, ਕਿਉਂਕਿ ਲੋਕ ਬੇਹੱਦ ਪਿਆਰ ਕਰਦੇ ਨੇ Rajvir Jawanda ਨੂੰ ਵੀ, ਉਹਨਾਂ ਦੇ ਗੀਤਾਂ ਨੂੰ, ਅਤੇ ਉਹ ਪਰਿਵਾਰਕ ਗੀਤ ਜੋ ਕਿ ਹਰ ਕੋਈ ਪਰਿਵਾਰ ਦੇ ਵਿੱਚ ਬੈਠ ਕੇ ਸੁਣਦਾ ਹੈ। ਕੋਈ ਵੀਡੀਓ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ। ਇੱਕ ਹਸਮੁਖ ਚਿਹਰੇ ਵਾਲਾ ਕਲਾਕਾਰ, ਹਾਲਾਂਕਿ ਹੋਣੀ ਨੇ ਸਾਡੇ ਤੋਂ ਖੋਹ ਲਿਆ, ਪਰ ਫਿਰ ਵੀ ਲੋਕ ਚਾਹੁੰਦੇ ਨੇ ਕਿ ਉਸ ਦੇ ਗੀਤਾਂ ਦੇ ਨਾਲ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਹਮੇਸ਼ਾ ਯਾਦ ਕਰਦੇ ਰਹੀਏ, ਕਿਉਂਕਿ ਇਹ ਕਲਾਕਾਰ ਨੇ ਜਿਹੜੇ punjab ਦਾ ਮਾਣ ਨੇ, punjab ਦੇ ਹੀਰੇ, punjab ਦੇ ਪੁੱਤ। ਹਾਲਾਂਕਿ ਛੋਟੀ ਉਮਰ ਲਿਖਾ ਕੇ ਆਏ ਸੀ, ਪਰ ਫਿਰ ਵੀ ਇਸ ਸਮੇਂ ਲਗਾਤਾਰ ਲੋਕਾਂ ਵੱਲੋਂ ਸਿੱਧੂ ਮੂਸੇਵਾਲੇ ਦੀ ਤਰ੍ਹਾਂ Rajvir Jawanda ਨੂੰ ਵੀ ਯਾਦ ਕੀਤਾ ਜਾ ਰਿਹਾ ਅਤੇ ਇਹ ਗੱਲ ਕੀਤੀ ਜਾ ਰਹੀ ਹੈ ਕਿ ਇਸ Rajvir Jawanda ਦੇ ਵੀ ਗੀਤ ਜੇਕਰ ਰਿਲੀਜ਼ ਕੀਤੇ ਜਾਣ ਤਾਂ ਇਹ ਵੀ ਇੱਕ ਵੱਡੀ ਸ਼ਰਧਾਂਜਲੀ ਹੋਵੇਗੀ।
ਸਭਨਾ ਸਭ ਮੁਕਨ।
ਸੋ ਹੁਣੇ ਪੰਮੀ ਬਾਈ ਪਹੁੰਚੇ ਨੇ Rajvir Jawanda ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ। ਲਗਾਤਾਰ ਧਾਰਮਿਕ, ਸਮਾਜਿਕ ਅਤੇ ਕਲਾ ਦੇ ਖੇਤਰ ਤੋਂ ਲੋਕ ਪਹੁੰਚ ਰਹੇ ਨੇ Rajvir Jawanda ਨੂੰ ਸ਼ਰਧਾਂਜਲੀ ਦੇਣ ਦੇ ਲਈ।
ਗਗਨ ਨਗਰ ਨਾਦ ਕਹਾ।
ਸੋ ਹੁਣੇ ਗੁਰਦਾਸ ਮਾਨ ਪਹੁੰਚੇ ਨੇ, ਗੁਰਦਾਸ ਮਾਨ ਹੁਣੇ ਹੀ ਪਹੁੰਚੇ ਨੇ, ਗੁਰਦਾਸ ਮਾਨ ਹੁਣੇ ਹੀ ਪਹੁੰਚੇ ਨੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦੇ ਲਈ। ਤੇ ਉੱਥੇ ਪੰਮੀ ਬਾਈ ਮੀਡੀਆ ਨੂੰ ਸੰਬੋਧਨ ਕਰ ਰਹੇ ਨੇ।
ਉਸ ਰੰਗਲੇ ਸੱਜਣ ਨੂੰ ਉਹਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨ ਲਈ ਇੱਥੇ ਪਹੁੰਚੇ ਹਾਂ ਉਹਨਾਂ ਦੇ ਪਿੰਡ। ਸੱਚ ਪੁੱਛਦੇ ਹੋ, ਇੰਨਾ ਕੁ ਮਨ 'ਚ ਅਫਸੋਸ ਹੈ ਕਿ ਜਿਹੜਾ ਬੱਚਾ ਤੁਹਾਡੇ ਕੋਲੇ ਕੰਮ ਕਰ ਚੁੱਕਿਆ ਹੋਵੇ ਤੇ ਉਹ ਚੜ੍ਹਦੀ ਉਮਰੇ ਰੁਖਸਤ ਹੋ ਜੇ, ਉਹ ਇਕੱਲਾ ਅਫਸੋਸ ਉਹਦੇ ਪਰਿਵਾਰ ਨੂੰ ਨਹੀਂ ਹੁੰਦਾ, ਪੂਰੇ ਸਮਾਜ ਨੂੰ ਹੁੰਦਾ। ਸੋ ਅੱਜ ਵਾਹਿਗੁਰੂ ਅੱਗੇ ਅਰਦਾਸ ਕਰਨ ਪਹੁੰਚੇ ਹਾਂ। ਹਜ਼ਾਰਾਂ ਦੀ ਗਿਣਤੀ 'ਚ ਲੋਕ ਅੱਜ ਪਿੰਡ 'ਚ ਉਹਨੂੰ ਸ਼ਰਧਾਂਜਲੀ ਅਰਪਣ ਕਰਨ ਆ ਰਹੇ ਨੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੀ ਧਰਮ ਪਤਨੀ ਨੂੰ ਤੇ ਉਹਨਾਂ ਦੀ ਬੱਚੀ ਨੂੰ ਬਲ ਬਖਸ਼ੇ ਕਿ ਉਹ ਇਸ ਸਦਮੇ ਨੂੰ ਸਹਿ ਸਕਣ। ਬਸ।